ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਂਦਾ।
ਹੂੰ। ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂਜੀ,
ਤੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਕਰਨ ਲਈ ਉਪਰਾਲੇ ਕਰੋਗੇ?
ਬਿਲਕੁਲ ਮੈਡਮ।
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ? ਕਿਉਂਕਿ ਕਿਉਂਕਿ ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ।
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ? ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ ਤੋਂ।
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ।
ਹੂੰ। ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂਜੀ, ਫਰਕ ਤਾਂ ਪੈਂਦਾ ਹੀ ਹੈ ਮੈਡਮ। ਮਤਲਬ ਜਿੱਦਾਂ ਨਾ ਅਸੀਂ ਦੋ ਜਣੇ ਜਣੇ ਹੋਵਾਂਗੇ ਤਾਂ ਕੋਈ ਮਤਲਬ ਬੰਦਾ ਸਲਾਹ ਕਰਦਾ ਹੈ ਨਾ, ਕਈ ਤਰ੍ਹਾਂ ਦੀਆਂ, ਤੁਸੀਂ ਵੀ ਸਮਝਦੇ ਹੋ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈ ਬਈ ਆਪਾਂ ਜਿਹੜੀਆਂ ਇੱਕ ਦੂਜੇ ਨਾਲ ਸਲਾਹ ਕਰ ਸਕਦੇ ਹਾਂ।
ਹੂੰ। ਜੀ। ਹੂੰ।
ਹਾਂ,
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ? ਕਿਉਂਕਿ ਕਿਉਂਕਿ ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ।
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ? ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ ਤੋਂ।
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ।
ਹੂੰ।
ਤੇ ਆਉਣਾ ਵੈਸੇ ਤਾਂ ਮੈਨੂੰ ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਂਦਾ।
ਹੂੰ।
ਹੁਣ ਅੰਮ੍ਰਿਤਪਾਲ ਆਊਗਾ, ਉਹ ਆਉਣਗੇ, ਫਿਰ ਹੋਰ ਵੀ ਬਹੁਤ ਜਣੇ ਹੈ, ਇਕੱਲੇ ਮੈਂ ਹੀ ਨਹੀਂ ਹੈ ਬਈ ਮੈਂ ਯਾਰ ਅੰਮ੍ਰਿਤਪਾਲ।
ਹੂੰ।
ਸਾਡੇ ਨਾਲੋਂ ਸਾਨੂੰ ਤਾਂ ਹਾਲੇ ਸਮਝ ਨਹੀਂ ਹੈ, ਸਾਡੇ ਨਾਲੋਂ ਬਹੁਤ ਸਮਝਦਾਰ ਲੋਕ ਬੈਠੇ ਹੈ।
ਜੀ।
ਅਸੀਂ ਚਾਹੁੰਦੇ ਹਾਂ ਵੀ ਉਹ ਸਾਰਿਆਂ ਨੂੰ ਇਕੱਠਾ ਕਰਕੇ, ਜਿਨ੍ਹਾਂ ਤੇ ਪਹਿਲਾਂ ਕੋਈ ਦਾਗ ਨਹੀਂ ਹੈ, ਸਾਫ਼ ਅਕਸ ਵਾਲੇ ਬੰਦੇ ਬਹੁਤ ਹੈ, ਜਿਹੜੇ ਬਹੁਤ ਮਤਲਬ ਇਹ ਚਾਹੁੰਦੇ ਆ ਵੀ ਅਸੀਂ ਸੇਧ ਦਈਏ ਤੇ ਅਸੀਂ ਪੋਲੀਟੀਕਲੀ ਮਤਲਬ ਕੋਈ ਐਕਟੀਵਿਟੀ ਵੀ ਨਹੀਂ ਕਰਨੀ, ਅਸੀਂ ਇਲੈਕਸ਼ਨ ਵੀ ਨਹੀਂ ਲੜਨਾ, ਜਿਹੜੇ ਸੱਚੇ ਮਨੋਂ ਚਾਹੁੰਦੇ ਆ ਵੀ ਅਸੀਂ ਕੌਮ ਦੀ ਸੇਵਾ ਕਰਨੀ ਹੈ ਸਿੱਖਾਂ ਨੂੰ।
ਜੀ। ਹੂੰ। ਜੀ।
ਹੁਣ ਜਿਵੇਂ ਮੈਂ ਕਿਸੇ ਨੂੰ ਮਿਲਿਆ ਸੀ ਤੇ ਉਹਨਾਂ ਨੇ ਵੀ ਮੈਨੂੰ ਇੱਕ ਬਹੁਤ ਵਧੀਆ ਐਡਵਾਈਸ ਦਿੱਤੀ, ਕਹਿੰਦੇ ਵੀ ਤੁਸੀਂ ਪਰਸਨਲੀ ਵੀ ਬਿੱਲ ਮੂਵ ਕਰ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਜ਼ਾ ਦਾ।
ਹੂੰ। ਹੂੰ। ਜੀ।
ਤੇ ਐਵੇਂ ਦੇ ਬਹੁਤ ਹੈ ਬੰਦੇ, ਤੇ ਖੈਰ ਮੈਂ ਬਿੱਲ ਵੀ ਮੂਵ ਕਰੂੰਗਾ।
ਹੂੰ। ਹੂੰ।
ਤੇ ਇਹੋ ਜਿਹੇ ਬੰਦੇ ਬਹੁਤ ਹੈ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਪਿੱਛੇ ਰਹਿ ਕੇ ਐਡਵਾਈਸ ਦੇਣੀ ਚਾਹਾਂਗੇ।
ਹੂੰ।
ਮੈਂ ਚਾਹੁੰਦਾ ਵੀ ਉਹ ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਤੇ ਵਧੀਆ ਇੱਕ ਧੜਾ ਬਣਾਈਏ ਬਈ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਇਲੈਕਸ਼ਨ ਲੜੇ, ਜਿਹੜਾ ਐਡਵਾਈਸ ਦੇਣੀ ਚਾਹੁੰਦਾ ਐਡਵਾਈਸ ਦੇਵੇ।
ਹੂੰ। ਜੀ।
ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਂਦਾ।
ਹੂੰ। ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂਜੀ,
ਤੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਕਰਨ ਲਈ ਉਪਰਾਲੇ ਕਰੋਗੇ?
ਬਿਲਕੁਲ ਮੈਡਮ।
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ? ਕਿਉਂਕਿ ਕਿਉਂਕਿ ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ।
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ? ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ ਤੋਂ।
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ।
ਹੂੰ ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂਜੀ, ਫਰਕ ਤਾਂ ਪੈਂਦਾ ਹੀ ਹੈ ਮੈਡਮ। ਮਤਲਬ ਜਿੱਦਾਂ ਨਾ ਅਸੀਂ ਦੋ ਜਣੇ ਜਣੇ ਹੋਵਾਂਗੇ ਤਾਂ ਕੋਈ ਮਤਲਬ ਬੰਦਾ ਸਲਾਹ ਕਰਦਾ ਹੈ ਨਾ, ਕਈ ਤਰ੍ਹਾਂ ਦੀਆਂ, ਤੁਸੀਂ ਵੀ ਸਮਝਦੇ ਹੋ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈ ਬਈ ਆਪਾਂ ਜਿਹੜੀਆਂ ਇੱਕ ਦੂਜੇ ਨਾਲ ਸਲਾਹ ਕਰ ਸਕਦੇ ਹਾਂ।
ਹੂੰ ਜੀ। ਹੂੰ
ਹਾਂ,
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ? ਕਿਉਂਕਿ ਕਿਉਂਕਿ ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ।
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ? ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ ਤੋਂ।
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ।
ਹੂੰ
ਤੇ ਆਉਣਾ ਵੈਸੇ ਤਾਂ ਮੈਨੂੰ ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹੈ ਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਂਦਾ।
ਹੂੰ
ਹੁਣ ਅੰਮ੍ਰਿਤਪਾਲ ਆਊਗਾ, ਉਹ ਆਉਣਗੇ, ਫਿਰ ਹੋਰ ਵੀ ਬਹੁਤ ਜਣੇ ਹੈ, ਇਕੱਲੇ ਮੈਂ ਹੀ ਨਹੀਂ ਹੈ ਬਈ ਮੈਂ ਯਾਰ ਅੰਮ੍ਰਿਤਪਾਲ।
ਹੂੰ
ਸਾਡੇ ਨਾਲੋਂ, ਸਾਨੂੰ ਤਾਂ ਹਾਲੇ ਸਮਝ ਨਹੀਂ ਹੈ, ਸਾਡੇ ਨਾਲੋਂ ਬਹੁਤ ਸਮਝਦਾਰ ਲੋਕ ਬੈਠੇ ਹੈ।
ਜੀ।
ਅਸੀਂ ਚਾਹੁੰਦੇ ਹਾਂ ਵੀ ਉਹ ਸਾਰਿਆਂ ਨੂੰ ਇਕੱਠਾ ਕਰਕੇ, ਜਿਨ੍ਹਾਂ ਤੇ ਪਹਿਲਾਂ ਕੋਈ ਦਾਗ ਨਹੀਂ ਹੈ, ਸਾਫ਼ ਅਕਸ ਵਾਲੇ ਬੰਦੇ ਬਹੁਤ ਹੈ ਜਿਹੜੇ ਬਹੁਤ ਮਤਲਬ ਇਹ ਚਾਹੁੰਦੇ ਆ ਵੀ ਅਸੀਂ ਸੇਧ ਦਈਏ ਤੇ ਅਸੀਂ ਪੋਲੀਟੀਕਲੀ ਮਤਲਬ ਕੋਈ ਐਕਟੀਵਿਟੀ ਵੀ ਨਹੀਂ ਕਰਨੀ, ਅਸੀਂ ਇਲੈਕਸ਼ਨ ਵੀ ਨਹੀਂ ਲੜਨਾ।
ਜੀ। ਹੂੰ ਜੀ।
ਜਿਹੜੇ ਸੱਚੇ ਮਨੋਂ ਚਾਹੁੰਦੇ ਆ ਵੀ ਅਸੀਂ ਕੌਮ ਦੀ ਸੇਵਾ ਕਰਨੀ ਹੈ ਸਿੱਖਾਂ ਨੂੰ। ਹੁਣ ਜਿਵੇਂ ਮੈਂ ਕਿਸੇ ਨੂੰ ਮਿਲਿਆ ਸੀ ਤੇ ਉਹਨਾਂ ਨੇ ਵੀ ਮੈਨੂੰ ਇੱਕ ਬਹੁਤ ਵਧੀਆ ਐਡਵਾਈਸ ਦਿੱਤੀ, ਕਹਿੰਦੇ ਵੀ ਤੁਸੀਂ ਪਰਸਨਲੀ ਵੀ ਬਿੱਲ ਮੂਵ ਕਰ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਜ਼ਾ ਦਾ।
ਹੂੰ ਹੂੰ ਜੀ।
ਤੇ ਐਵੇਂ ਦੇ ਬਹੁਤ ਹੈ ਬੰਦੇ, ਤੇ ਖੈਰ ਮੈਂ ਬਿੱਲ ਵੀ ਮੂਵ ਕਰੂੰਗਾ।
ਹੂੰ ਹੂੰ
ਤੇ ਇਹੋ ਜਿਹੇ ਬੰਦੇ ਬਹੁਤ ਹੈ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਪਿੱਛੇ ਰਹਿ ਕੇ ਐਡਵਾਈਸ ਦੇਣੀ ਚਾਹਾਂਗੇ।
ਹੂੰ
ਮੈਂ ਚਾਹੁੰਦਾ ਵੀ ਉਹ ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਤੇ ਵਧੀਆ ਇੱਕ ਧੜਾ ਬਣਾਈਏ ਬਈ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਇਲੈਕਸ਼ਨ ਲੜੇ, ਜਿਹੜਾ ਐਡਵਾਈਸ ਦੇਣੀ ਚਾਹੁੰਦਾ ਐਡਵਾਈਸ ਦੇਵੇ।
ਹੂੰ ਜੀ।